ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਲੱਗੇ ਆ ਜੀ ਅੱਜ ਦਾ ਬਲੌਗ ਸ਼ੂਟ ਕਰਨ। ਜਿੰਨੇ ਵੀ ਸਾਡੇ ਚੈਨਲ ਨਾਲ ਜੁੜੇ ਆ ਜੀ, ਬਾਹਰ ਦੇ ਇੱਧਰ ਦੇ, ਸਾਰਿਆਂ ਦਾ ਦਿਲੋਂ ਧੰਨਵਾਦ ਜੀ। ਤੇ ਰੱਬ ਸਾਰਿਆਂ ਨੂੰ ਤਰੱਕੀਆਂ ਦੇਵੇ ਤੇ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਸਾਡਾ ਬਲੌਗ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਸਾਨੂੰ ਇੰਨੀ ਸਪੋਰਟ ਕਰਨ ਲਈ ਜੀ। ਤੇ ਪਹਿਲਾਂ ਤਾਂ ਤੁਹਾਨੂੰ ਚੈੱਕ ਕਰਵਾਉਂਗੇ ਵਿਊ ਕਿਵੇਂ ਦਾ ਹੈ ਜੀ। ਲਓ ਜੀ, ਸਵੇਰ ਦਾ ਟਾਈਮ ਤੇ ਵਿਊ ਚੈੱਕ ਕਰੋ ਜੀ, ਕਿੰਨਾ ਵਧੀਆ ਔਰ ਕਿੰਨਾ ਘੈਂਟ ਜਿਹਾ ਵਿਊ ਹੈ ਜੀ। ਦੇਖੋ ਜੀ ਸਾਹਮਣੇ ਨੂੰ ਕਿੰਨਾ ਵਧੀਆ ਵਿਊ ਹੈ ਜੀ ਅੱਜ ਦਾ। ਸਵੇਰ ਸਵੇਰੇ ਸਵੇਰੇ ਦਾ ਟਾਈਮ ਹੈ ਜੀ, ਸਾਢੇ ਅੱਠ ਹੋਏ ਜੀ ਇਸ ਟਾਈਮ। ਤੇ ਦੇਖੋ ਜੀ ਕਿੰਨਾ ਵਧੀਆ ਵਿਊ ਹੈ ਜੀ। ਤੇ ਲੋ ਜੀ, ਇੱਧਰ ਮੇਰੀ ਸਾਫ ਸਫਾਈ ਵੀ ਹੋ ਗਈ ਹੈ ਸਾਰੀ, ਬਾਹਰ ਬੇੜਾ ਸੁੰਬਰਤਾ ਜੀ ਇੱਧਰ ਵੀ, ਤੇ ਇੱਧਰ ਵੀ ਮੋਟਰ ਚਲਾ ਲਈ ਤੇ ਪਾਣੀ ਭਰ ਹੋਣ ਲੱਗਿਆ ਵਾ ਜੀ। ਤੇ ਹੁਣ ਅਸੀਂ ਭਰੂਗੇ ਜੀ ਪਾਣੀ ਮੋਟਰ ਚਲਾ ਕੇ। ਤੇ ਸਾਫ ਸਫਾਈ ਤਾਂ ਆਲਮੋਸਟ ਸਾਰੀ ਹੋ ਹੀ ਗਈ ਹੈ ਜੀ ਸਾਡੀ। ਤੇ ਦੇਖੋ ਜੀ, ਆਹ ਰੂਮ ਵੀ ਐਨ ਸਾਫ ਸੁਥਰਾ ਹੋ ਗਿਆ ਜੀ। ਤੇ ਇੱਕ ਰੂਮ 'ਚ ਇਹਦੇ 'ਚ ਵੀ ਸਫਾਈ ਹੋ ਗਈ, ਉੱਧਰ ਬਾਬਾ ਜੀ ਵਾਲੇ ਰੂਮ 'ਚ ਵੀ ਸਫਾਈ ਹੋ ਗਈ ਜੀ। ਤੇ ਆਹ ਸਾਡਾ ਡੁੱਗੂ ਘੁੰਮਦਾ ਏ, ਹੈ ਨਾ। ਤੇ ਆਹ ਸਾਡਾ ਡੁੱਗੂ ਲੱਗਿਆ ਵਾ ਜੀ ਘੁੰਮਣ ਤੇ ਬੈਠਿਆ ਵਾ ਏ। ਓਏ ਡੁੱਗੂ, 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 ਕੰਨ ਪਰ ਕਿਆ ਲੱਗਿਆ ਆ? ਕੰਨ ਪਰ, ਕੰਨ ਪਰ ਹੈ ਆ ਕੱਖ ਲੱਗਿਆ ਇਹਦੇ ਕੰਨ ਪਰ। ਡੁੱਗੂ, ਓਏ ਬਊ, ਖਾਊਂਗਾ ਮੈਨੂੰ ਚਿੱਚੀ ਹੋਈ ਡੰਡੀ ਵੱਢੂਗਾ ਹੈ। ਇਹ ਲੱਗਿਆ ਜੀ ਸਵੇਰ ਦੀ ਐਕਸਰਸਾਈਜ਼ ਕਰਨ, ਰੋਟੀ ਦੁੱਧ ਖਾ ਲਿਆ ਤੇ ਹੁਣ ਲੱਗਿਆ ਜੀ ਘੋਲ ਘਲਾਈ ਕਰਨ ਆਪਣੀ, ਹੈ ਨਾ। ਇਹ ਬਊ ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ ਬਊ।
ਟੁਗੂ, ਹਾਂ ਖੇਲਾ ਤੇਰੇ ਨਾਲ, ਖੇਲੀਆਂ ਗਾਨੀਆਂ ਮੇਰੇ ਨਾਲ ਸੱਚੀ ਹੋ ਹੈ। ਇਹ ਕਹਿੰਦਾ ਮੇਰੇ ਨਾਲ ਖੇਲੋ ਖੇਲੋ, ਕਹਿੰਦਾ ਮੇਰੇ ਨਾਲ। ਦੰਦੀਆਂ ਵੜਦਾ, ਦੇਖ ਲਓ, ਦੇਖ ਲੈ ਦੇਖ ਲੈ, ਦੰਦੀਆਂ ਵੜਦਾ ਕੱਦੂ ਜਾ। ਤੇ ਇੱਧਰ ਵਾਲਾ ਵਿਹੜਾ ਵੀ ਸੁੰਬਰਤਾ ਜੀ। ਤੇ ਸਾਰੇ ਸਾਫ ਸਫਾਈ ਹੋ ਗਈ ਜੀ। ਤੇ ਆਹ ਵਾਲਾ ਰੂਮ ਵੀ ਐਨ ਸਾਫ ਹੋ ਗਿਆ ਜੀ। ਤੇ ਦੇਖੋ ਜੀ, ਇੱਧਰ ਵੀ ਰੂਮ ਦੀ ਸਫਾਈ ਹੋ ਗਈ ਸੀ। ਕੱਲ੍ਹ ਅਸੀਂ ਕੱਪੜੇ ਧੋਏ ਸੀਗੇ, ਕੱਪੜੇ ਪਏ ਆ ਜੀ ਤੈਅ ਲਾਉਣ ਵਾਲੇ। ਤੇ ਮੈਂ ਕਿਹਾ ਪਹਿਲਾਂ ਹੋਰ ਕੰਮ ਕਰ ਲਈਏ ਬਾਹਰ ਦਾ, ਝਾੜੂ ਝੂੜੂ ਮਾਰ ਕੇ, ਭਾਂਡੇ ਭੁੰਡੇ ਮਾਂਜ ਕੇ ਮਾਂਜ ਲਏ ਜੀ। ਤੇ ਡੰਗਰਾਂ ਡੁੰਗਰਾਂ ਨੂੰ ਛੱਡ ਦਈਏ, ਫਿਰ ਕੱਪੜੇ ਕੁੱਪੜੇ ਤੈਅ ਲਾਉਂਗੇ ਰੋਟੀ ਰੋਟੀ ਬਣਾਉਣ ਤੋਂ ਬਾਅਦ। ਤੇ ਅਸੀਂ ਬੋਰਡ ਲਾਇਆ ਜੀ, ਮੋਟਰ ਚਲਾਈ ਵੀ ਹੈ, ਪਾਣੀ ਆਉਂਦਾ ਜੀ ਉੱਧਰ। ਤੇ ਲਓ ਜੀ, ਮੰਮੀ ਚੁੱਲ੍ਹੇ 'ਚ ਅੱਗ ਬਾਲ ਗਏ ਸੀਗੇ ਜੀ। ਤੇ ਆ ਕੇ ਮੰਮੀ ਕਹਿੰਦੇ ਰੋਟੀ ਸਬਜ਼ੀ ਬਣਾਉਂਗੇ ਜੀ। ਤੇ ਸਾਫ ਸਫਾਈ ਤਾਂ ਇੱਧਰ ਵੀ ਕਰਤੀ ਜੀ ਮੈਂ ਸਾਰੀ ਐਨ ਵਧੀਆ। ਤੇ ਚਲੋ ਜੀ, ਹੁਣ ਮੈਂ ਕਿਹਾ ਅਸੀਂ ਸਿੰਮੂ ਨੂੰ ਨਲਾ ਦਈਏ ਅੱਜ ਸਿਰ ਪਿੰਡਾ ਉਹਦਾ, ਤੇ ਪਾਣੀ ਗਰਮ ਕਰ ਲਈਏ ਜੀ। ਤੇ ਇੱਧਰ ਠੰਡ ਹੈ ਜੀ ਹੋ ਗਈ ਹੁਣ ਤਾਂ ਜੀ। ਲਓ ਜੀ, ਹੁਣ ਬਣਾਉਂਗੇ ਜੀ ਅਸੀਂ ਰੋਟੀ ਸਬਜ਼ੀ। ਤੇ ਮੈਂ ਉਨੇ ਚਿਰ ਪਾਣੀ ਭਰ ਲਵਾਂ ਜੀ। ਤੇ ਮਿਲਦੇ ਆ ਜੀ ਤੁਹਾਨੂੰ ਫੇਰ। ਤੇ ਉਹ ਨੀਚੇ ਜਾ ਕੇ ਚੱਲਦੀ ਹੈ ਜੀ, ਖੂਹ ਚਲਾਈ ਵੀ ਹੈ ਮੋਟਰ, ਤੇ ਉੱਥੋਂ ਪਾਣੀ ਆਉਂਦਾ ਹੈ ਜੀ। ਉਹ ਸਾਹਮਣੇ ਦੇਖੋ ਪਾਈਪ ਲਾਇਆ ਵਾ ਜੀ ਖੂਹ ਵਿੱਚ ਤੋਂ। ਤੇ ਚਲੋ ਜੀ, ਮਿਲਦੇ ਆ ਜੀ ਤੁਹਾਨੂੰ ਫੇਰ। ਤੇ ਡੁੱਗੂ ਸਾਡਾ ਸੌਂ ਗਿਆ ਜੀ। ਲਓ ਜੀ, ਮਿਲੋ ਜੀ ਮੰਮੀ ਨਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬੈਠੇ ਅਸੀਂ ਧੁੱਪ 'ਚ। ਅੱਜ ਲੱਗੇ ਜੀ ਅਰਬੀ ਦੀ ਸਬਜ਼ੀ ਬਣਾਉਣ। ਤੁਹਾਨੂੰ ਕਈ ਦਿਨ ਦਾ, ਕੱਲ ਪਰਸੋਂ ਦਾ ਕਿਹਾ ਅਰਬੀ ਦੀ ਸਬਜ਼ੀ ਬਣਾਉਣੀ ਆ, ਪਰ ਅੱਜ ਟਾਈਮ ਲੱਗਿਆ ਅਰਬੀ ਦੀ ਸਬਜ਼ੀ ਬਣਾਉਣ ਦਾ ਜੀ। ਅੱਜ ਹੁਣ ਅਸੀਂ ਲੈ ਆਏ ਪੱਟ ਕੇ ਜੀ ਅਰਬੀ, ਧੋ ਲਈ ਜੀ। ਆ ਦੇਖੋ, ਹੁਣ ਅਸੀਂ ਧੋ ਕੇ ਇਹਨੂੰ ਕੱਟ ਕੇ ਤਾਂ ਸਬਜ਼ੀ ਬਣਾਉਂਗੇ ਜੀ। ਬਾਕੀ ਸਾਡੀ ਸਿੰਮੂ ਤਾਂ ਸਾਜਰੇ ਹੀ ਨਹਾ ਕੇ ਸਿਰ ਪਿੰਡਾ ਬੈਠ ਗਈ ਜੀ।
ਸਿੰਮੂ ਤਾਂ ਅੱਜ ਸਿਰ ਪਿੰਡਾ ਨਹਾ ਲਈ ਸਾਜਰੇ ਸਾਜਰੇ ਪਾਣੀ ਗਰਮ ਕਰਕੇ ਜੀ।
ਨਹਾ ਲਈ ਸਿੰਮੂ ਨੇ, ਕੱਢ ਲਈ ਆਪਣੀ ਟੌਰ, ਨਵੇਂ ਕੱਪੜੇ ਪਾ ਕੇ ਟੌਰ ਕੱਢ ਕੇ ਬੈਠ ਗਈ ਜੀ। ਅਸੀਂ ਲੱਗੇ ਜੀ ਹੁਣ ਸਬਜ਼ੀ ਬਣਾਉਣ।
ਤੇ ਅੱਜ ਬਣਾਉਂਗੇ ਜੀ ਅਸੀਂ ਪਹਾੜੀ ਅਰਬੀ ਦੀ ਸਬਜ਼ੀ ਜੀ।
ਹਾਂਜੀ।
ਕਿਸ ਤਰ੍ਹਾਂ ਕਿਸ ਤਰ੍ਹਾਂ ਬਣਦੀ ਆ, ਤੁਹਾਨੂੰ ਸਾਰੀ ਬਲੌਗ 'ਚ ਦਿਖਾਉਂਦੇ ਰਹੂੰਗੇ ਜੀ। ਦੇਖਦੇ ਰਹੋ ਜੀ। ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਆ ਜੀ। ਪਹਾੜੀ ਅਰਬੀ ਕਿੱਦਾਂ ਬਣਦੀ ਆ, ਤੁਸੀਂ ਕਿੱਦਾਂ ਬਣਾਉਂਦੇ ਆ, ਤੁਸੀਂ ਵੀ ਦੱਸਿਓ ਸਾਨੂੰ ਕਮੈਂਟਾਂ 'ਚ। ਅਸੀਂ ਵੀ ਦੱਸਦੇ ਆ ਜਿਸ ਤਰ੍ਹਾਂ ਅਸੀਂ ਬਣਾਉਂਦੇ ਆ ਜੀ।
ਲੱਸੀ ਲੱਸੀ ਦਹੀਂ ਵੀ ਪੈ ਜਾਂਦਾ ਨਾ?
ਅਸੀਂ ਤਾਂ ਟਮਾਟਰ ਪਾ ਕੇ ਬਣਾਉਂਦੇ ਲੱਸੀ ਦਹੀਂ, ਅਸੀਂ ਨਹੀਂ ਪਾਉਂਦੇ।
ਇਹ ਪੈ ਜਾਂਦਾ ਨਾ ਖੱਟੀ ਖੱਟੀ ਜਿਹੀ ਬਣਾਉਣੇ ਵਾਸਤੇ।
ਪਤਾ ਨਹੀਂ ਪੈ ਜਾਂਦਾ, ਕਹਿੰਦੇ ਆ ਪੈ ਜਾਂਦਾ, ਸੁਣਿਆ ਵਾ, ਪਰ ਅਸੀਂ ਪਾਈ ਨਹੀਂ ਅੱਜ ਤੱਕ। ਪਰ ਅਸੀਂ ਪਾਉਂਦੇ ਨਹੀਂ, ਅਸੀਂ ਜ਼ਿਆਦਾ ਟਮਾਟਰ ਹੀ ਪਾਉਂਦੇ ਆ। ਟਮਾਟਰ ਪਾ ਕੇ ਬਣਾਉਂਦੀ ਮੈਂ ਤਾਂ ਤਰੀ ਬਣਾਉਂਦੀ ਵੀ ਮੈਂ ਤਰੀ ਵਾਲੀ ਆ, ਸੁੱਕੀ ਨਹੀਂ ਬਣਾਉਂਦੀ ਕਦੇ ਵੀ।
ਅੱਛਾ।
ਹੂੰ, ਇੰਨੀ ਵਧੀਆ ਬਣਦੀ ਤਰੀ ਵਾਲੀ ਅਰਬੀ। ਗਰੇਵੀ ਜੀ ਬਣਾ ਕੇ ਟਮਾਟਰ ਟਮੂਟਰ ਗਰੇਵੀ ਪਾ ਕੇ ਐਨ ਵਧੀਆ ਵਾ, ਫਿਰ ਵਧੀਆ ਬਣਦੀ ਬਹੁਤ। ਫਿਰ ਮੱਕੀ ਦੀ ਰੋਟੀ ਬਣਾ ਲਓ, ਚਾਹੇ ਚੌਲ ਵੀ ਬਣ ਜਾਂਦੇ ਜੀ ਨਾਲ, ਜੋ ਆਪਣੀ ਇੱਛਾ ਉਹ ਬਣਾ ਲਓ।
ਤੇ ਚਲੋ ਜੀ, ਹੁਣ ਅਸੀਂ ਅਰਬੀ ਕੱਟ
ਬਾਕੀ ਤੁਸੀਂ ਕਹਿੰਦੇ ਵੀ ਡਿੰਪਲ ਬਿਨਾਂ ਰੌਣਕ ਨਹੀਂ ਜੀ ਬਲੌਗ 'ਚ। ਡਿੰਪਲ ਦਾ ਜੀ ਜੀ ਹੁਣ ਤਾਂ ਵਿਆਹ ਹੋ ਜਾਣਾ ਜੀ, ਹੁਣ ਤਾਂ ਬਲੌਗ ਡਿੰਪਲ ਤੇ ਬਿਨਾਂ ਹੀ ਬਣਨੇ ਆ ਜੀ।
ਹੂੰ
ਡਿੰਪਲ ਗਈ ਚਲੇ ਹੁਣ। ਬਾਕੀ ਤੁਹਾਨੂੰ ਮਾਲਾ ਜਾਉਂਗੇ ਜੀ, ਫਿਰ ਤੁਹਾਨੂੰ ਦਿਖਾਉਂਦੇ ਰਹੂੰਗੇ ਥੋੜੇ ਦਿਨ, ਜਦ ਤੱਕ ਬਰਾਤ ਨਹੀਂ ਆਉਂਦੀ ਜਦ ਤੱਕ ਤੁਹਾਨੂੰ ਡਿੰਪਲ ਦਿਖਾਉਂਦੇ ਰਹੂੰਗੇ ਜੀ।
ਤੇ ਚਲੋ ਜੀ, ਹੁਣ ਅਸੀਂ ਅਰਬੀ ਕੱਟ ਲਈ ਜੀ। ਮਿਲਦੇ ਆ ਜੀ ਤੁਹਾਨੂੰ ਫੇਰ ਜਦੋਂ ਅਰਬੀ ਕੱਟ ਕੇ ਇਹਨੂੰ ਬਣਾਉਂਗੇ ਜੀ, ਤੜਕਾ ਲਾਉਂਗੇ ਜੀ। ਲਓ ਜੀ, ਮਿਲੋ ਜੀ ਮੰਮੀ ਨਾਲ। ਤੇ ਹੁਣ ਲੱਗੇ ਜੀ ਅਸੀਂ ਅਰਬੀ ਦਾ ਮਸਾਲਾ ਤਿਆਰ ਕਰਨ। ਮੰਮੀ ਲੱਗੇ ਆ ਜੀ ਮਸਾਲਾ ਕੁੱਟਣ। ਤੇ ਇੱਧਰ ਅਸੀਂ ਅਰਬੀ ਕੱਟ ਲਈ ਸੀਗੀ ਜੀ। ਤੇ ਉਧਰ ਕੜਾਈ ਗਰਮ ਧਰਤੀ ਜੀ, ਕੜਾਈ 'ਚ ਤੇਲ ਪਾਉਂਗੇ ਜੀ ਹੁਣ। ਤੇ ਜਿੰਨੀ ਦੇਰ ਮੰਮੀ ਮਸਾਲਾ ਕੁੱਟਦੇ ਆ ਜੀ।
ਇੱਧਰ ਮੇਥੇ ਵੀ ਰੱਖੇ ਹੋਏ ਅਸੀਂ। ਮਸਾਲੇ 'ਚ ਪਾਇਆ ਜੀ ਨੂਣ ਮਿਰਚ ਸਾਰਾ ਕੁਝ। ਤੁਸੀਂ ਕਹਿਣਾ ਰੋਜ਼ ਹੀ ਨੂਣ ਮਿਰਚ ਹਲਦੀ ਦੱਸਦੇ ਰਹਿੰਦੇ ਆ ਸਾਨੂੰ, ਉਹ ਤਾਂ ਅਸੀਂ ਵੀ ਪਾਉਂਦੇ ਆ ਜੀ। ਹਾਏ ਹਾਏ। ਸਾਰਾ ਕੁਝ ਅਸੀਂ ਪਾ ਲਿਆ ਜੀ। ਹੁਣ ਲੱਗੇ ਇੱਧਰ ਗ੍ਰੇਵੀ ਬਣਾਉਣ ਮਸਾਲੇ ਦੀ ਕੁੱਟ ਕੁੱਟ ਕੇ ਜੀ।
ਹੂੰ
ਹੁਣ ਫਿਰ ਤੜਕਾ ਲਾਉਂਗੇ ਜੀ, ਫਿਰ ਤੁਹਾਨੂੰ ਦਿਖਾਉਂਦੇ ਆ ਜੀ ਤੜਕਾ ਲਾਉਂਦੇ। ਬਸ ਮਸਾਲਾ ਵੀ ਹੋ ਗਿਆ। ਜ਼ਿਆਦਾ ਬਰੀਕ ਵੀ ਨਹੀਂ ਕਰਨਾ ਜੀ, ਥੋੜਾ ਜਿਹਾ ਮੋਟਾ ਮੋਟਾ ਜਿਹਾ ਰੱਖਣਾ। ਉਸ ਤੋਂ ਬਾਅਦ ਫਿਰ ਤੁਹਾਨੂੰ ਸਾਰਾ ਕੁਝ ਦਿਖਾਉਂਦੇ ਆ ਕਿਸ ਤਰ੍ਹਾਂ ਕਿਸ ਤਰ੍ਹਾਂ ਅਸੀਂ ਕਰਨਾ।
ਤੇ ਲਓ ਜੀ, ਮੰਮੀ ਨੇ ਕੜਾਹੀ 'ਚ ਤੇਲ ਪਾਤਾ ਗਰਮ ਹੋਣ ਵਾਸਤੇ ਜੀ। ਤੇ ਮਸਾਲਾ ਕੁੱਟ ਹੋ ਗਿਆ ਜੀ ਕੁੰਡੀ ਵਿੱਚ। ਤੇ ਨਾਲ ਹੀ ਮੰਮੀ ਨੇ ਪਾਤੇ ਜੀ ਮੇਥੇ। ਤੇ ਅਰਬੀ ਦੀ ਸਬਜ਼ੀ 'ਚ ਮੇਥੇ ਜ਼ਰੂਰ ਪੈਂਦੇ ਪਾਉਂਦੇ ਜੀ।
ਥੋੜਾ ਜਿਹਾ ਜੀਰਾ ਵੀ ਸੁੱਟਤਾ ਜੀ ਸਾਬਤ।
ਹੋ ਗਏ ਜੀ ਸਾਡੇ ਮਿਰਚਾਂ ਦਾ ਰੰਗ ਚੇਂਜ, ਦੇਖੋ ਜੀ।
ਤੇ ਲਓ ਜੀ, ਮਸਾਲਾ ਪਾਤਾ ਜੀ। ਤੇ ਚਲੋ ਜੀ, ਜਿੰਨਾ ਚਿਰ ਸਾਡਾ ਮਸਾਲਾ ਤਿਆਰ ਹੁੰਦਾ ਹੈ ਤੇ ਉਨਾ ਚਿਰ ਅਸੀਂ ਅਰਬੀ ਨੂੰ ਧੋਵਾਂਗੇ ਜੀ। ਤੇ ਪਹਿਲਾਂ ਤਾਂ ਜੀ ਪਹਿਲਾਂ ਧੋ ਜੇ ਕੱਟਣੇ ਤੋਂ ਪਹਿਲਾਂ ਵੀ ਧੋਂਦੇ ਆ ਇਹਨੂੰ, ਫਿਰ ਬਾਅਦ ਚ ਵੀ ਕੱਟ ਕੇ ਫੇਰ ਵੀ ਧੋਂਦੇ ਦੁਬਾਰਾ ਜੀ। ਤੇ ਇੱਧਰ ਹੁਣ ਮੰਮੀ ਲੱਗੇ ਜੀ ਅਰਬੀ ਧੋਣ ਤੇ ਨਾਲ ਦੇ ਨਾਲ ਟਮਾਟਰ ਕੱਟੂਗੇ ਜੀ ਤੇ ਮਸਾਲਾ।
ਓਹੋ ਹੋ, ਬਚ ਗਿਆ, ਬਚ ਗਿਆ, ਗਿਰ ਗਿਆ ਤਾਂ ਜੀ ਸੋਟਾ ਤੇ ਲਿਕ ਕੇ ਸਾਡਾ। ਫੜ ਲਿਆ ਟਾਈਮ ਦਾ ਫੜ ਲਿਆ ਜੀ। ਇੱਧਰ ਪਾਣੀ ਵੀ ਡੁੱਲ ਗਿਆ ਸਾਡਾ, ਸੋਟਾ ਹੀ ਨਾ ਹੱਠ ਲਿਆ ਰੁੜ ਕੇ। ਇਹ ਜਗ੍ਹਾ ਉੱਚੀ ਨੀਵੀਂ ਹੈ ਜੀ, ਤਾਂ ਕਰਕੇ ਵੀ ਪਹਾੜ ਵਿੱਚ ਜਗ੍ਹਾ ਇੱਕਸਾਰ ਨਹੀਂ ਹੁੰਦੀ ਜੀ।
ਤੇ ਚਲੋ ਜੀ, ਜਿੰਨੀ ਦੇਰ ਸਾਡਾ ਮਸਾਲਾ ਤਿਆਰ ਹੁੰਦਾ ਜੀ, ਮਿਲਦੇ ਆ ਜੀ ਤੁਹਾਨੂੰ ਫੇਰ। ਤੇ ਇੱਧਰ ਸਾਡੀ ਸੀਮੋ ਬੈਠੀ ਹੈ ਜੀ ਨਹਾ ਧੋ ਕੇ, ਤੇ ਇਹ ਨਹਾ ਲਈ ਸਵੇਰੇ ਸਵੇਰੇ, ਹੁਣ ਆਈ ਹੈ ਜੀ ਇਹਨੂੰ ਨੀਂਦ, ਤਾਂ ਇਹ ਸੌਣਾ ਜੀ ਇਹਨੇ। ਤੇ ਚਲੋ ਜੀ, ਮਿਲਦੇ ਆ ਜੀ ਤੁਹਾਨੂੰ ਫੇਰ। ਲਓ ਜੀ, ਇੱਧਰ ਸਾਡਾ ਮਸਾਲਾ ਹੋ ਚੱਲਿਆ ਜੀ ਤਿਆਰ, ਤੇ ਹੁਣ ਇਹ 'ਚ ਪਾਉਂਗੇ ਜੀ ਟਮਾਟਰ। ਤੇ ਅਰਬੀ ਦੀ ਸਬਜ਼ੀ 'ਚ ਟਮਾਟਰ ਜ਼ਿਆਦਾ ਪੈਂਦੇ ਜੀ।
ਹਾਂਜੀ, ਹੈ ਨਾ, ਸੁੱਕੇ ਵੀ ਟਮਾਟਰ ਜ਼ਿਆਦਾ ਪਾਏ, ਅਰਬੀ ਚ ਟਮਾਟਰ ਪੈਂਦੇ ਜੀ। ਤਰੀ ਵਾਲੀ ਬਣਾਉਣੀ ਫਿਰ ਤਾਂ ਜ਼ਿਆਦਾ ਹੀ ਪਾਉਣੇ ਪੈਂਦੇ ਜੀ। ਫਿਰ ਲੇਸ ਜੀ ਮਰ ਜਾਂਦੀ ਜਿਹੜੀ ਉਹ, ਮਤਲਬ ਕਿ ਚਿਕਣੀ ਚਿਕਣੀ ਹੁੰਦੀ, ਚਿਕਣਿਆਈ ਜੀ ਮਰ ਜਾਂਦੀ ਉਹਦੀ ਟਮਾਟਰ।
ਹਾਂ, ਜਿਵੇਂ ਲਾਲਾ ਜਿਹਾ ਹੋ ਜਾਂਦੀ ਹੈ। ਤੇ ਲਓ ਜੀ, ਪਾਣੀ ਪਾਤਾ ਜੀ ਹੁਣ ਟਮਾਟਰ ਰਝਾਉਣ ਵਾਸਤੇ ਜੀ।
ਹੁਣ ਮਸਾਲਾ ਤਿਆਰ ਹੋਊਗਾ ਇੱਧਰ।
ਤੇ ਚਲੋ ਜੀ, ਜਿੰਨੀ ਦੇਰ ਸਾਡਾ ਮਸਾਲਾ ਤਿਆਰ ਹੁੰਦਾ ਤੇ ਮਿਲਦੇ ਆ ਤੁਹਾਨੂੰ ਫੇਰ। ਲਓ ਜੀ, ਇੱਧਰ ਸਾਡਾ ਮਸਾਲਾ ਹੋ ਗਿਆ ਸੀਗਾ ਜੀ ਤਿਆਰ, ਤੇ ਹੁਣ ਲੱਗੇ ਜੀ ਅਸੀਂ ਜਿਹੜੀ ਅਰਬੀ ਕੱਟੀ ਸੀਗੀ ਉਹ ਪਾਣ। ਤੇ ਅਰਬੀ ਅਸੀਂ ਥੋੜੀ ਜਿਹੀ ਬਣਾਈ ਜੀ, ਅਸੀਂ ਤਿੰਨ ਜਣੇ ਜੀ।
ਇਹ ਵੀ ਨਹੀਂ ਮੁੱਕਣੀ ਸਾਡੇ ਕੋਲ।
ਹਾਂ, ਫਿਰ ਬਣਾ ਕੇ ਗੇਰੇ ਦਾ ਕਿਆ ਫਾਇਦਾ ਹੈ, ਬਣਾਓ ਉਨੀ ਕੁ ਸਬਜ਼ੀ ਜਿਹੜੀ ਲੱਗ ਜਾਵੇ।
ਇਹ ਸਾਰੇ ਕੁਛ ਰੱਖਦਾ।
ਤੇ ਚਲੋ ਜੀ, ਅਰਬੀ ਦੀ ਸਬਜ਼ੀ ਨੂੰ ਲੱਗ ਗਿਆ ਤੜਕਾ, ਤੇ ਹੁਣ ਪਾਉਂਗੇ ਜੀ ਇਹ 'ਚ ਤਰੀ, ਤੇ ਫਿਰ ਬਣਾਉਂਗੇ ਜੀ ਥੋੜੇ ਜਿਹੇ ਫਿੱਕੇ 'ਚ।
ਹਾਂਜੀ, ਫੇਰ ਬਣਾਉਂਗੇ ਜੀ ਚੌਲ, ਮੱਕੀ ਦੀ ਰੋਟੀ, ਫਿਰ ਖਾਉਂਗੇ ਚੂਰ ਚੂਰ ਕੇ।
ਹਾਂ
ਪਹਾੜੀ ਕਹਿਣਾ, ਪਹਾੜੀ ਸਟਾਈਲ ਚ ਵੀ ਚੂਰ ਚੂਰ ਕੇ ਖਾਉਂਗੇ ਫਿਰ।
ਹੂੰ ਹਾਂ, ਬਹੁਤ ਟਾਈਮ ਹੋ ਗਿਆ ਨਾ ਵੀ ਅਰਬੀ ਦੀ ਸਬਜ਼ੀ ਬਣਾਈ ਨੂੰ।
ਹਾਏ ਰੱਬਾ, ਤੁਸੀਂ ਵੀ ਖਾ।
ਬਹੁਤ ਪਹਿਲਾਂ ਬਣਾਈ ਸੀਗੀ ਅਸੀਂ, ਜਦ ਡੈਡੀ ਆਏ ਤਾਂ ਨਹੀਂ ਹਨਾ,
ਹਾਂ, ਮੱਕੀ ਦੀ ਰੋਟੀ ਤਾਂ ਅਰਬੀ ਸਬ- ਸਬਜ਼ੀ ਨਾਲ ਕਦੇ ਚੂਰ ਕੇ ਜੀ ਤੁਸੀਂ ਵੀ ਖਾ ਕੇ ਦੇਖਿਓ ਵੀ ਉਹਦਾ ਅਲੱਗ ਹੀ ਟੇਸਟ ਹੈ ਚੂਰ ਕੇ ਖਾਣੇ।
ਮੀਂਹ ਜੇ ਪੈਂਦੇ ਸੀਗੇ ਜਦ ਅਸੀਂ ਬਰਸਾਤਾਂ 'ਚ ਹੀ ਬਣਾਇਆ ਤਾ ਨਾ।
ਹਾਂ, ਅਰਬੀ ਹਰੀ ਪੱਟ ਕੇ ਫਿਰ ਬਣਾਈ ਸੀ।
ਤੇ ਲਓ ਜੀ, ਅਰਬੀ ਦੀ ਸਬਜ਼ੀ ਨੂੰ ਲੱਗ ਗਿਆ ਤੜਕਾ, ਤੇ ਹੁਣ ਇਹਨੂੰ ਤਰੀ ਲਾ ਕੇ ਤੇ ਫਿਰ ਬਣਾਉਂਗੇ ਜੀ ਨਾਲ ਨਾਲ ਮੱਕੀ ਦਾ ਪ੍ਰਸ਼ਾਦਾ ਜੀ।
ਹਾਂਜੀ।
ਤੇ ਪਹਿਲਾਂ ਚੌਲਾਂ ਨੂੰ ਸੀਟੀ ਲਵਾ ਲਈਏ ਜੀ।
ਹੂੰ ਅੱਜ ਕਹਿੰਦੇ ਅਸੀਂ, ਮੈਂ ਤਾਂ ਖਾਂਦੀ ਨਹੀਂ ਜੀ ਚੌਲ, ਚੌਲ ਖਾਣੇ ਵਾਲੇ ਇਹੀ ਹੈ ਜੀ।
ਕਾਫੀ ਦਿਨ ਹੋ ਗਏ,
ਮੇਰਾ ਤਾਂ ਦੁਖ ਜਾਂਦਾ ਜੀ ਗੋਡਾ ਚੌਲ ਖਾ ਕੇ।
ਕਾਫੀ ਦਿਨ ਹੋ ਗਏ, ਕਾਫੀ ਦਿਨ ਹੋ ਗਏ ਚੌਲ ਖਾਣੇ ਨੂੰ ਜੀ ਕਰਦਾ ਸੀਗਾ ਜੀ। ਤਾਂ ਵੀ ਕੱਲ੍ਹ ਦਾਲ ਬਣਾਈ ਸੀਗੀ ਛੋਲਿਆਂ ਦੀ, ਫਿਰ ਵੀ ਨਹੀਂ ਬਣਾਏ ਸੀ ਚੌਲ। ਤੇ ਮੰਮੀ ਨੂੰ ਕਿਹਾ ਵੀ ਅੱਜ ਅਰਬੀ ਦੀ ਸਬਜ਼ੀ ਨਾਲ ਫਿੱਕੇ ਜਿਹੇ ਚੌਲ ਬਣਾ ਲਓ, ਫਿੱਕੇ ਚੌਲ ਬਣਾ ਲਓ ਥੋੜ੍ਹੇ ਜਿਹੇ। ਤੇ ਸਾਡੇ ਸਬਸਕ੍ਰਾਈਬਰ ਕਹਿੰਦੇ ਵੀ ਡਿੰਪਲ ਬਿਨਾਂ ਵਲੌਗ 'ਚ ਸੁੰਨਮਸਾਨ ਹੋਈ ਪਈ ਹੈ, ਜੀ ਨਹੀਂ ਲੱਗਦਾ, ਵੀ ਰੌਣਕ ਨਹੀਂ ਵਲੌਗ 'ਚ।
ਕਿਆ ਕਰੀਏ ਜੀ, ਹੁਣ ਵਿਆਹ ਵੀ ਕਰਨਾ ਜ਼ਰੂਰੀ ਤਾਂ, ਉਮਰ ਹੋ ਗਈ ਸੀ ਜੀ, ਡਿੰਪਲ ਪੱਚੀ ਸਾਲ ਨੂੰ ਲੱਗੀ ਵੀ ਹੈ ਜੀ।
ਹਾਂਜੀ,
ਵਿਆਹ ਵੀ ਜ਼ਰੂਰੀ ਤਾਂ ਕਰਨਾ ਹੁਣ ਜੀ, ਕਿਆ ਕਰੀਏ।
ਜਿਵੇਂ ਜਿਵੇਂ ਵਿਆਹ ਦੇ ਦਿਨ ਨੇੜੇ ਆਦੇ, ਉਸ ਤਰ੍ਹਾਂ ਉਸ ਤਰ੍ਹਾਂ ਹੌਲ ਪੈਂਦੇ ਵੀ ਡਿੰਪਲ ਵੀ ਚਲੇ ਜਾਣੀ।
ਹੋਰ ਫਿਰ ਕੁਸ਼ੋਂ ਵੀ ਚਲੇ ਜਾਣੀ, ਡਿੰਪਲ ਵੀ ਚਲ ਜਾਣੀ, ਰਹਿ ਜਾਣੀ ਮੈਂ ਇਕੱਲੀ। ਕਿਆ ਕਰੀਏ ਜੀ, ਬੂਆ ਹਜੇ ਹੈ ਨਹੀਂ, ਇਕੱਲੇ ਹੀ ਰਹਿਣਾ ਪੈਣਾ।
ਤੇ ਚਲੋ ਜੀ, ਮਿਲਦੇ ਆ ਜੀ ਸਾਨੂੰ ਫੇਰ। ਲਓ ਜੀ, ਅਰਬੀ ਨੂੰ ਲਵਾਤਾ ਸੀਗਾ ਰਾੜਾ ਤੇ ਹੁਣ ਲਾਤੀ ਅਸੀਂ ਤਰੀ ਇਹਨੂੰ। ਤੇ ਜਿੰਨਾ ਚਿਰ ਸਬਜ਼ੀ ਬਣੂਗੀ ਜੀ ਸਾਡੀ, ਇਹਨੂੰ ਉਬਾਲੀਆਂ ਦਵਾ ਕੇ ਦੋ ਤਿੰਨ ਤੇ ਪਿੱਛੇ ਕਰਕੇ ਤੇ ਮੂਹਰੇ ਚੌਲ ਬਣਾਉਂਗੇ ਜੀ। ਹਨਾ ਮੰਮੀ? ਤੇ ਲਓ ਜੀ, ਇਸ ਤਰ੍ਹਾਂ ਇਸ ਤਰ੍ਹਾਂ ਬਣਦੀ ਜੀ ਅਰਬੀ ਦੀ ਸਬਜ਼ੀ। ਤੇ ਤੁਸੀਂ ਸਾਨੂੰ ਕਮੈਂਟਾਂ ਜ਼ਰੂਰ ਦੱਸਿਓ ਵੀ ਸਬਜ਼ੀ ਕਿਵੇਂ ਦੀ ਬਣੀ ਜੀ, ਵਧੀਆ ਬਣੀ। ਔਰ ਤੁਸੀਂ ਵੀ ਜ਼ਰੂਰ ਦੱਸਿਓ ਵੀ ਤੁਸੀਂ ਕਿਵੇਂ ਬਣਾਉਂਦੇ ਜੀ। ਤੇ ਸਾਨੂੰ ਗਲਤੀਆਂ ਗੁਲਤੀਆਂ ਸਾਡੀ ਦੱਸੀ ਜਾਇਆ ਕਰੋ ਜੀ। ਤੇ ਜਿੰਨੀਆਂ ਤੁਸੀਂ ਸਾਨੂੰ ਗਲਤੀਆਂ ਦੱਸੋਗੇ ਜੀ, ਉਨੀਆਂ ਅਸੀਂ ਸੁਧਾਰੂਗੇ ਜੀ। ਤੇ ਤੁਸੀਂ ਸਾਡੇ ਬਲੌਗਾਂ ਨੂੰ ਐਵੇਂ ਸਪੋਰਟ ਕਰਿਓ ਜੀ। ਤੇ ਚਲੋ ਜੀ, ਹੁਣ ਜਿੰਨਾ ਚਿਰ ਸਾਡੀ ਸਬਜ਼ੀ ਰਿੱਝਦੀ ਹੈ ਤੇ ਓਨਾ ਚਿਰ ਕੋਈ ਹੋਰ ਕੰਮ ਕਰ ਲਈਏ ਜੀ। ਲਓ ਜੀ, ਸਾਡੀ ਸਬਜ਼ੀ ਹੋ ਗਈ ਸੀਗੀ ਬਣ ਕੇ, ਅੱਧ ਅੱਧ ਬਣੀ ਜੀ ਹੋ ਗਈ ਸੀਗੀ ਤੇ ਅਸੀਂ ਪਿੱਛੇ ਕਰਤੀ ਜੀ। ਤੇ ਚਾਵਲ ਬਣਾ ਲਏ ਜੀ ਅਸੀਂ। ਤੇ ਹੁਣ ਨਾਲ ਦੀ ਨਾਲ ਲੱਗਿਆ ਜੀ ਮੱਕੀ ਦਾ ਪ੍ਰਸ਼ਾਦਾ ਬਣਨ ਜੀ। ਤੇ ਦੇਖੋ ਜੀ ਯਾਰ, ਗੋਲ ਗੋਲ ਪ੍ਰਸ਼ਾਦਾ ਬਣਨ ਲੱਗਿਆ ਵਾ ਜੀ ਚੁੱਲ੍ਹੇ ਤੇ ਮੱਕੀ ਦਾ ਜੀ। ਤੇ ਮੰਮੀ ਸਾਡੀ ਮਾਸਟਰ ਸ਼ੈਫ ਹੈ, ਕੋਈ ਚੀਜ਼ ਨਹੀਂ ਆਉਂਦੀ ਜਿਹੜੀ ਮੰਮੀ ਨਹੀਂ ਬਣਾਉਣੀ ਆਉਂਦੀ, ਹੈ ਨਾ ਮੰਮੀ?
ਤੁਸੀਂ ਵੀ ਸਿੱਖੋ। ਮਾਸਟਰ ਸਾਹਿਬ ਕੋਈ ਜੰਮਦਾ ਥੋੜ੍ਹਾ ਵੀ ਬਣਦਾ, ਸਿੱਖ ਸਿੱਖ ਕੇ ਦਿਮਾਗ ਲਾ ਕੇ ਬਣਦਾ।
ਹੂੰ।
ਹੁਣ ਮੈਂ ਵੀ ਆਪਣੇ ਦਿਮਾਗ ਤੇ ਹੀ ਹਰ ਟਾਈਮ ਰਹਿੰਦੀ ਬਣੀ ਚੁੱਲ੍ਹੇ 'ਚ, ਰੋਟੀ ਪਾਣੀ 'ਚ, ਤਾਂ ਇਸ ਤਰ੍ਹਾਂ ਇਸ ਤਰ੍ਹਾਂ ਟ੍ਰੇਨਡ ਹੋ ਜਾਂਦਾ ਬੰਦਾ। ਸ਼ੌਂਕ
ਮੈਨੂੰ ਆ ਤਾਂ ਜਾਂਦੀ, ਪਰ ਮੈਨੂੰ ਲਿਫਾਫੇ ਤੇ ਬਣਾਉਣੀ ਆਉਂਦੀ, ਮੇਰੇ ਹੱਥ ਨਾਲ ਮੇਰੇ ਤੇ ਟੁੱਟੀ ਜਾਂਦੀ, ਹੱਥ ਨਾਲ ਨਹੀਂ ਮੇਰੇ ਤੇ ਬਣਦੀ ਹੈਗੀ।
ਹੱਥ ਨਾਲ ਵਰਗੀ ਰੋਟੀ ਦੀ ਰੀਸ ਥੋੜ੍ਹਾ ਲਿਫਾਫੇ ਦੀ, ਜੋ ਹੱਥ ਨਾਲ ਬਣਨਾ ਉਹ ਲਿਫਾਫੇ ਵਾਲੀ ਥੋੜ੍ਹਾ ਵੀ ਗੱਲ ਆ।
ਇਹ ਕਿਆ ਮਿਲ ਗਿਆ? ਦੇਖੀ।
ਰੱਖ ਦੇ।
ਦੇਖੀ, ਇਹ ਕਾ ਮਿਲ ਗਈ।
ਨਹੀਂ ਨਹੀਂ, ਆ ਨਹੀਂ ਲੈਣਾ, ਦਵਾਈ ਆ, ਹੱਥ ਨਾਲ ਲੈ ਲਓ। ਤੇ ਲਓ ਜੀ,
ਰੋਟੀ ਦੀ ਤਾਂ ਬਾਈ ਪਰਸ਼ੋਤਮ ਬਹੁਤ ਤਾਰੀਫ ਕਰਦਾ ਵੀ ਮਾਮੀ ਰੋਟੀ ਵਧੀਆ ਬਣਾ ਕੇ ਐਨ ਖਾਂਦੀ ਆ ਮੱਕੀ ਦੀ।
ਹੂੰ। ਤੇ ਮੰਮੀ ਨੇ ਸ਼ੁਰੂ ਤੋਂ ਹੀ ਹੱਥ ਪਰ ਬਣਾਉਣੀ ਸਿੱਖੀ ਹੈ। ਅਸੀਂ ਪਹਿਲਾਂ ਬਹੁਤ ਕੋਸ਼ਿਸ਼ ਕਰੀ, ਬਣਾ ਬਣਾ ਕੇ ਟੁੱਟੀ ਜਾਂਦੀ ਸੀਗੀ, ਸਾਡੇ ਕੋਲ ਆਈ ਨਹੀਂ ਲੋਟ, ਫਿਰ ਅਸੀਂ ਤੋੜ ਤੋੜ ਕੇ।
ਅਸੀਂ ਵੀ ਐਂ ਸਿੱਖੇ ਜੀ ਆਪਣੀ ਮੰਮੀ ਕੋਲ ਤੇ, ਮੰਮੀ ਬਣਾਉਂਦੀ ਹੁੰਦੀ ਸੀ, ਅਸੀਂ ਕੋਲ ਆਟਾ ਲੈਣਾ, ਫੱਤਾ ਫੱਤੀ ਕਰਦੇ ਰਹਿਣਾ, ਸਿੱਖ ਗਏ ਜੀ ਅਸੀਂ ਵੀ। ਕੋਈ ਖਰਾਬ ਬਣਾ ਲਈ, ਕੋਈ ਚੰਗੀ ਬਣ ਗਈ, ਫਿਰ ਇਸ ਤਰ੍ਹਾਂ ਟ੍ਰੇਨਡ ਹੋ ਗਏ ਅਸੀਂ ਵੀ। ਰੋਟੀ ਪਾਣੀ ਚ ਜੀ ਸਾਡੀ ਮੰਮੀ ਵੀ ਬਹੁਤ ਉਹ ਆ ਸਾਡੇ ਮੰਗਣਾ ਹੀ। ਉਹ
ਐ ਤਾਂ ਮੈਂ ਬਣਾਉਂਦੀ ਰੋਟੀ ਸਬਜ਼ੀ ਵਧੀਆ ਨਹੀਂ ਬਣਾਉਂਦੀ ਮੈਂ।
ਉਹ ਅੱਜ ਤੱਕ ਵੀ ਕਿਸੇ ਦੀ ਰੋਟੀ ਸਬਜ਼ੀ ਬਣੀ ਪਸੰਦ ਨਹੀਂ ਕਰਦੀ।
ਐ ਮੈਂ
ਅੱਜ ਇਸ ਟਾਈਮ ਵੀ ਮੱਕੀ ਦੀ ਸਿਆਣੀ ਹੋ ਗਈ, ਇਸ ਟਾਈਮ ਵੀ ਮੱਕੀ ਦੀ ਰੋਟੀ ਆਪਣੀ ਇੱਕ ਆਪ ਬਣਾ ਕੇ ਖਾਂਦੀ ਆ। ਕਹਿੰਦੀ ਮੈਨੂੰ ਨੀ ਪਸੰਦ ਕਿਸੇ ਦੀ ਬਣਾਈ ਮੱਕੀ ਦੀ ਰੋਟੀ।
ਕਿਉਂ ਮੈਂ ਸਬਜ਼ੀ ਮਾੜੀ ਬਣਾਉਂਦੀ, ਵਧੀਆ ਨਹੀਂ ਬਣਾਉਂਦੀ?
ਵਧੀਆ ਬਣਾਉਂਦੇ ਤੁਸੀਂ ਆਪਣੀ ਜਗ੍ਹਾ, ਤੁਸੀਂ ਵੀ ਵਧੀਆ ਬਣਾਉਂਦੇ, ਤੁਹਾਨੂੰ ਕੌਣ ਕਹਿੰਦਾ ਮਾੜੀ ਬਣਾਉਂਦੇ? ਤੁਸੀਂ ਵਧੀਆ ਬਣਾਉਂਦੇ, ਸਭ ਵਧੀਆ ਬਣਾਉਂਦੇ ਆਪਣੀ ਆਪਣੀ।
ਮਜ਼ਾਕ ਕਰਦੀ ਮੈਂ ਤਾਂ।
ਹੂੰ ਸਭ ਵਧੀਆ ਬਣਾਉਂਦੇ ਸਬਜ਼ੀ, ਇਹ ਨਹੀਂ ਆ ਵੀ ਮੈਂ ਹੀ ਬਣਾਉਂਦੀ ਵਧੀਆ, ਮੇਰੇ ਤੇ ਵਧੀਆ ਵਧੀਆ ਬਣਾਉਂਦੇ ਆ ਸਬਜ਼ੀਆਂ।
ਕਾਕੀ ਤੇ ਦਾਤੀ ਖਾਣਾ ਮੈਂ ਕਾਕੀ ਖਾ ਲਈ ਮੈਂ।
ਮੈਂ ਵੀ ਤਾਂ ਮੈਂ ਵੀ ਤਾਂ ਮੰਮੀ ਦੀ ਹੀ ਕੁੜੀ ਹੈ, ਫਿਰ ਮੇਰੇ ਮਾ ਵੀ ਥੋੜ੍ਹੇ ਥੋੜ੍ਹੇ ਗੁਣ ਤਾਂ ਹੋਣੇ ਮੰਮੀ ਵਾਲੇ।
ਹੂੰ
ਬਾਬੀ ਨੇ ਬਹੁਤ ਕਰਾ ਹੁਆ।
ਹੋਰ
ਪਰ ਮੈਂ ਲਿਫਾਫੇ ਤੇ ਬਣਾਉਂਦੀ ਰੋਟੀ, ਪਰ ਲਿਫਾਫੇ ਤੇ ਮੈਂ ਬੜੀ ਬੜੀ ਬਣਾ ਲੈਂਦੀ, ਜਿਸ ਤਰ੍ਹਾਂ ਮੰਮੀ ਬਣਾਉਂਦੇ ਨਾ ਹੱਥ ਪਰ ਗੋਲ ਐਡੀ ਬੜੀ ਰੋਟੀ ਤਾਂ ਮੈਂ ਲਿਫਾਫੇ ਪਰ ਹੀ ਬਣਾ ਲੈਂਦੀ।
ਕਾਕੂ ਨੂੰ ਕਰਕੇ ਦੇਖ ਹੈ, ਕਾਕੂ ਨੂੰ ਕਰਕੇ ਦੇਖੀ ਪਹੁੰਚ ਕੇ
ਕਾਕੂ ਕਾਕੂ ਮਾਮੂ ਸ਼ਾਮ ਨੂੰ ਆਊਗਾ, ਸ਼ਾਮ ਨੂੰ ਆਊਗਾ ਉਹ।
ਹੈਂ? ਕਾਕੂ ਨੂੰ ਕਾਕਾ ਕਰਕੇ ਦੇਖ ਦੇਖ ਪਹੁੰਚ ਕੇ।
ਪਹਿਲਾਂ ਲੋ ਸਤਿ ਸ਼੍ਰੀ ਅਕਾਲ ਬੁਲਾਓ। ਲੋ ਜੀ, ਪੀ ਲੋ ਜੀ ਸਾਡੀ ਹਰਸਿਮਰਨ ਨੂੰ ਜੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆ ਪਾ ਲੱਗੀ ਅਸੀਂ। ਅਰੇ
ਤੇ ਆ ਲੱਗੀ ਹੈ ਜੀ ਆਪਣੇ ਖੇਲਾ ਖਾਲੀ ਕਰਨ ਜੀ।
ਅਰੇ ਹਰ ਬਾਤਾ ਰਾਜ ਬਾਤਾ ਸਾਰਾ ਆ ਆ
ਤੇ ਲਓ ਜੀ, ਹਾਂ ਠੀਕ ਹੈ, ਵਧੀਆ ਠੀਕ ਹੈ। ਤੇ ਲਓ ਜੀ, ਉਧਰ ਮੰਮੀ ਲੱਗੀ ਹੈ ਜੀ ਗਰਮਾ ਗਰਮ ਪ੍ਰਸ਼ਾਦਾ ਬਣਾਉਣ ਮੱਕੀ ਦਾ ਜੀ।
ਲੱਗਿਆ ਰਹਿੰਦੇ ਨੂੰ।
ਤੁਸੀਂ ਵੀ ਖਾ ਲਓ ਜੀ, ਅਰਬੀਆਂ ਦੀ ਸਬਜ਼ੀ ਹੈ ਜੀ ਤੇ ਨਾ
ਅਰਬੀ ਦੀ ਸਬਜ਼ੀ ਨਾਲ ਨਾ ਚੂਰ ਚੂਰ ਕੇ ਰੋਟੀ ਖਾਓ ਅੱਜ, ਫਿਰ ਤੁਸੀਂ ਸੋਚੂਗੇ ਵੀ ਹਾਂ ਅਸੀਂ ਵੀ ਅਰਬੀ ਬਣਾਈਏ ਲਿਆ ਕੇ ਜੀ ਅੱਜ।
ਮੱਕੀ ਦੀ। ਤੇ ਐਨ ਵਧੀਆ ਵਧੀਆ ਸਬਜ਼ੀਆਂ ਖਿਲਾਉਂਗੇ ਤੁਹਾਨੂੰ, ਤੁਸੀਂ ਸਾਡੇ ਕੋਲ ਆਓ ਤਾਂ ਹੈ ਜੀ।
ਆਓ ਜੀ, ਅਸੀਂ ਤਾਂ ਇੰਤਜ਼ਾਰ ਕਰਦੇ ਤੁਹਾਡਾ, ਕਦ ਤੁਸੀਂ ਸਾਡੇ ਕੋਲ ਆਓ। ਅਸੀਂ ਸਾਡਾ ਵੀ ਪਾਈਆ ਖੂਨ ਵੱਧ ਜਾਣਾ ਜੀ ਜਿੱਦਣ ਤੁਸੀਂ ਸਾਡੇ ਕੋਲ ਆਣਾ ਜੀ, ਵੀ ਸਾਨੂੰ ਵੀ ਕੋਈ ਬਾਹਰ ਤੇ ਮਿਲਣ ਆਏ ਜੀ।
ਤੇ ਤੁਹਾਨੂੰ ਗਰਮਾ ਗਰਮ ਰੋਟੀ ਖਿਲਾਉਂਗੇ ਜੀ ਚੁੱਲ੍ਹੇ ਤੇ, ਟੇਸਟੀ ਟੇਸਟੀ ਸਬਜ਼ੀ, ਫੁੱਲ ਸੇਵਾ ਕਰੂੰਗੇ ਜੀ ਤੁਹਾਡੀ। ਤੇ ਚਲੋ ਜੀ, ਮਿਲਦੇ ਆ ਜੀ ਤੁਹਾਨੂੰ ਫੇਰ। ਬਣਾ ਲਈਏ ਜੀ ਅਸੀਂ ਗਰਮ ਗਰਮ ਪ੍ਰਸ਼ਾਦਾ ਤੇ ਮਿਲੂੰਗੇ ਜੀ ਤੁਹਾਨੂੰ ਫੇਰ ਥੋੜ੍ਹੀ ਕੁ ਦੇਰ ਬਾਅਦ। ਤੁਹਾਨੂੰ ਅਸੀਂ ਆਪਣੇ ਡੰਗਰ ਬੱਕਰੇ ਵੀ ਦਿਖਾਉਂਗੇ ਜੀ ਬਲੌਗ 'ਚ, ਤੁਸੀਂ ਬਲੌਗ ਨਾਲ ਬਣੇ ਰਹੋ ਜੀ। ਤੇ ਲਓ ਜੀ, ਸਾਡੀ ਅਰਬੀਆਂ ਦੀ ਸਬਜ਼ੀ ਹੋ ਗਈ ਸੀਗੀ ਜੀ ਤਿਆਰ ਬਣ ਕੇ, ਐਨ ਗਾੜੀ ਗਾੜੀ ਸਬਜ਼ੀ ਬਣੀ ਹੈ ਜੀ, ਦੇਖੋ ਕਿੱਡੀ ਵਧੀਆ। ਤੇ ਕਲਰ ਦੇਖੋ ਕਿੱਡਾ ਵਧੀਆ ਆਇਆ ਵਾ ਜੀ ਸਬਜ਼ੀ ਦਾ। ਤੇ ਇੱਕਦਮ ਰੈੱਡ ਰੈੱਡ ਜਿਹਾ ਕਲਰ ਆਇਆ ਵਾ ਸਬਜ਼ੀ ਦਾ ਜੀ, ਐਨ ਵਧੀਆ ਕਲਰ ਆਇਆ ਵਾ ਜੀ। ਤੇ
ਸੋਇਆਬੀਨ ਨੂੰ ਆ ਗਿਆ। ਦੇਖ ਤੂੰ ਕੋ ਸੋਇਆਬੀਨ ਆ ਗਿਆ।
ਲਓ ਜੀ, ਕੋਈ ਨਾ। ਤੇ ਲਓ ਜੀ, ਸਾਡੀ ਅਰਬੀ ਦੀ ਸਬਜ਼ੀ ਹੋ ਗਈ ਜੀ ਤਿਆਰ।
ਬੜੀ ਆ ਗਿਆ।
ਤੇ ਇਸ ਤਰ੍ਹਾਂ ਇਸ ਤਰ੍ਹਾਂ ਬਣਾਈ ਸੀਗੀ ਜੀ ਅਸੀਂ ਅਰਬੀ ਦੀ ਸਬਜ਼ੀ ਜੀ। ਤੇ ਚਲੋ ਜੀ, ਮਿਲਦੇ ਆ ਜੀ ਤੁਹਾਨੂੰ ਫੇਰ।
ਆਓ
ਲਓ ਜੀ, ਮੰਮੀ ਨੇ ਛੱਡਤੀਆਂ ਜੀ ਬੱਕਰੀਆਂ ਤੇ ਬੱਕਰੀਆਂ ਛੱਡੀਆਂ ਜੀ ਚੁਗਣ ਵਾਸਤੇ।
ਆਓ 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 ਆਓ।
ਸ਼ੇ
ਲੈ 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 ਲੈ।
ਤੇ ਜੀ ਆਏ ਸਾਡੇ ਕੋਲ ਬੱਕਰੀਆਂ ਜੀ, ਤੇ ਲੱਗੀਆਂ ਚੁਗਣ ਜੀ। ਸ਼ੇ
ਤੇ ਵਾਲੂ ਕਾਲੇ ਖਾਂਦੇ ਬਾਕੀ ਬਾਅਦ ਕੱਲ ਕਾਲੇ ਵਾਲਾ ਚੱਲ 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 ਚੱਲ, ਉਧਰ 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 ਚੂਰੀ।
ਚੇ ਚੇ
ਓਏ
ਸ਼ੇ
ਕਿੱਧਰ ਚਲੀ? ਦੇਖ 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 ਦੇਖ, ਲੈ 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 ਲੈ।
ਤੇ ਭੱਜ ਜਾਂਦੀ ਆ ਜੀ ਇੱਧਰ ਉੱਧਰ ਨੂੰ, ਕੱਲੀਆਂ ਕੱਲੀਆਂ ਹੋ ਜਾਂਦੀਆਂ, ਫਿਰ ਔਖਾ ਹੋ ਜਾਂਦਾ ਸਾਨੂੰ। ਫਿਰ ਉਹਨੂੰ ਅਸੀਂ ਇੱਕ ਪਾਸੇ ਨੂੰ ਹੀ ਕਰਨਾ। ਮੰਮੀ ਕਰੀ ਇੱਧਰ ਨੂੰ ਆਈ ਬਾਹਰ ਨੂੰ, ਗੁਰਦੁਆਰੇ ਨੂੰ ਚੱਲ ਗਏ।
ਫੜਨ ਇਹਨੂੰ ਸਿਮੂ, ਚਲੋ ਚਲੋ, ਪਿੱਛੇ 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 ਥੋੜੀ ਪਿੱਛੇ ਕਮਰੇ ਦੀ ਬਾਹਰ ਜਾਣ ਦੇ।
ਸ਼ੇ ਸ਼ੇ
ਬਸ ਬਸ, ਗਏ ਹੁਣ। ਬਸ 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 ਬਸ, ਡਰਾ ਨਾ, ਡਰਾ ਨਾ, ਡਰਾ ਨਾ, ਡਰਾ ਨਾ, ਫਿਰ ਤਾਂ ਅੱਗੇ ਲੰਘ ਜਾਣਾ।
ਚਲੋ ਚਲੋ ਚਲੋ
ਤੇ ਲਓ ਜੀ, ਬੱਕਰੀਆਂ ਲੱਗ ਗਿਆ ਸਾਡੀਆਂ ਚੁਗਣ ਜੀ।
ਬਸ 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 ਬਸ, ਲੜ ਜਾਣਾ ਇਹਨਾਂ ਨੂੰ ਤੁਸੀਂ ਰਹਿ ਨਾ ਤੁਸੀਂ।
ਤੇ ਕੱਖ ਸੰਗੇ ਸੀਗੇ ਜੀ ਇਹਨਾਂ ਨੂੰ, ਤੇ ਇਹ ਲੱਗਿਆ ਜੀ ਕੱਖ ਖਾਣ।
ਬਸ ਬਸ, ਫਿਰ ਚੱਲ ਜਾਣਾ ਇਹਨਾਂ ਨੇ, ਫਿਰ ਵੜ ਜਾਣਾ ਇੱਥੇ ਦੀ।
ਚੁਗਲੋ ਚਲੋ ਚੁਗਲੋ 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 ਚੁਗਲੋ।
ਲੜ ਜਾਣਾ ਇਹਨਾਂ ਨੇ। ਸਿਮੂ ਆ ਜਾ ਪੁੱਤਰ, ਇਹਨੂੰ ਲੜ ਜਾਣਾ ਡਰ ਕੇ ਫਿਰ ਇਹਨਾਂ ਨੂੰ। ਆ ਬਹਿ ਜਾ ਕੁਛ ਦੇਖ ਇੱਥੇ
ਆ ਗਈ।
ਆ ਪੱਥਰ ਪਰ ਮੈਂ ਇੱਕ ਬਲਦ ਬਣਨਾ।
ਤੇ ਆਹ ਜੀ ਸਾਡੀ ਬੱਕਰੀਆਂ। ਤੇ ਹੁਣ ਛੱਡੂਗੇ ਜੀ ਬਲਦ। ਬੱਕਰੀਆਂ ਛੱਡਤੇ ਜੀ, ਬੱਕਰੀਆਂ ਲੱਗ ਗਿਆ ਚੁਗਣ, ਤੇ ਹੁਣ ਬਲਦਾਂ ਨੂੰ ਛੱਡ ਲਈਏ ਜੀ। ਤੇ ਲਓ ਜੀ, ਬਲਦ ਵੀ ਛੱਡਤੇ ਜੀ ਅਸੀਂ ਚੁਗਣ ਵਾਸਤੇ। ਤੇ ਮੰਮੀ ਕਹਿੰਦੀ ਆ ਛੱਡਿਆ ਮੈਂ ਉੱਪਰ ਤੱਕ ਇਹਨਾਂ ਨੇ ਚੁੱਕਿਆ ਲੈਣਾ ਜੀ ਆਪੇ। ਤੇ ਪਹਿਲਾਂ ਬੱਕਰੀਆਂ ਛੱਡਿਆ ਜੀ, ਹੁਣ ਬਲਦ, ਤੇ ਹੁਣ ਛੱਡੂਗੇ ਜੀ ਗਾਂ। ਤੇ ਬਾਰੀ ਬਾਰੀ ਛੱਡਣਾ ਪੈਂਦਾ ਜੀ ਸਾਰਿਆਂ ਨੂੰ, ਫਿਰ ਨਹੀਂ ਜੀ ਇੱਕ ਵਾਰੀ ਜੀ ਛੱਡ ਦਈਏ ਸਾਰੇ ਤਾਂ ਸਾਰੇ ਭੱਜ ਜਾਂਦੇ ਜੀ।
ਤੇ ਚਲੋ ਜੀ, ਮਿਲਦੇ ਆ ਜੀ ਤੁਹਾਨੂੰ ਫੇਰ। ਲਓ ਜੀ, ਮੈਂ ਲਿਆਈ ਸੀਗੀ ਕੱਖ ਵੱਢ ਕੇ ਤੇ ਮੰਮੀ ਕਹਿੰਦੀ ਬਾਹਰ ਖਰਾਬ ਹੋ ਜਾਣਾ, ਤੇ ਮੰਮੀ ਨੇ ਸਾਰਾ ਕੱਖ ਰੱਖਤਾ ਜੀ ਅੰਦਰ, ਤੇ ਆਹ ਰਹਿ ਗਏ ਦੋ ਪੁੱਲੇ, ਤੇ ਬਾਕੀ ਮੰਮੀ ਨੇ ਅੰਦਰ ਚਿਣਤਾ ਜੀ। ਤੇ ਗਾਂ ਬੰਨਤੀ ਜੀ, ਚੁੱਕ ਚੱਕ ਕੇ ਰੱਜ ਗਈ ਜੀ, ਅੰਦਰ ਬੰਨਤੀ ਗਾਂ ਵੀ, ਤੇ ਕੱਖ ਆ ਰੱਖਤਾ ਮੰਮੀ ਨੇ ਅੰਦਰ। ਤੇ ਉਹ ਦੇਖੋ ਜੀ, ਸਾਡੀ ਬੱਕਰੀਆਂ ਚੁੱਕ ਚੱਕ ਕੇ ਬੈਠ ਗਿਆ ਜੀ ਅੰਦਰ, ਲੱਗਿਆ ਜੀ ਆਰਾਮ ਕਰਨੇ ਵੀ, ਹੁਣ ਥੱਕ ਗਿਆ ਚੁੱਕ ਚੱਕ ਕੇ ਜੀ।
ਚਿੱਲੀ ਚਿੱਲੀ ਆਵੇ, ਚਿੱਲੀ।
ਬੈੱਡ ਬਿਸਤਰੇ ਬਣਾਏ ਵੇ ਆ ਜੀ ਅਸੀਂ ਬੱਕਰਿਆਂ ਨੂੰ ਆਪਣਿਆਂ ਨੂੰ, ਬੈਂਚ ਬੈਂਚ ਬਣਾਏ ਵੇ ਆ ਜੀ।
ਤੇ ਚਲੋ ਜੀ, ਬੱਕਰੀਆਂ ਤਾਂ ਬੈਠ ਗਈਆਂ ਚੁੱਕ ਚੱਕ ਕੇ ਰੱਜ ਕੇ ਜੀ ਆਪਣੀਆਂ, ਤੇ ਗਾਂ ਵੀ ਲੱਗੀ ਕੱਖ ਖਾਣ।
ਅੱਜ ਦਾ ਬਲੌਗ ਸਾਡਾ।
ਤੇ ਚਲੋ ਜੀ, ਸਾਡਾ ਅੱਜ ਦਾ ਬਲੌਗ ਇੱਥੇ ਤੱਕ ਹੀ ਸੀਗਾ ਜੀ। ਤੇ ਸਾਡੇ ਬਲੌਗ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ, ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਜੀ। ਤੇ ਤੁਹਾਡਾ ਸਾਰਿਆਂ ਦਾ ਧੰਨਵਾਦ ਜੀ ਸਾਡਾ ਬਲੌਗ ਦੇਖਣ ਲਈ ਜੀ। ਤੇ ਮਿਲੂਗਾ ਤੁਹਾਨੂੰ ਕਿਸੇ ਅਗਲੇ ਬਲੌਗ 'ਚ। Bye bye.
Bye.
Bye ਕਰ ਦਿਓ।